ਆਹ ਫੋਰਡ ਟਰੈਕਟਰ ਜਿੱਤ ਕੇ ਲੈ ਗਈ ਜੀ ਇਹ।
ਪਹਿਲਾ ਸਥਾਨ ਲਿਆ ਕਿਹੜੇ ਪਿੰਡ ਤੋਂ ਸੀ ਬਾਈ, ਕਿੰਨਵਾਂ ਸੂਆ ਸੀ ਤੇ ਕਿੰਨਾ ਦੁੱਧ ਕੱਢਤਾ ਮੱਝ ਨੇ, ਆਜੋ ਆਪਾਂ ਬਾਈ ਹੋਰਿਆਂ ਤੋਂ ਪੁੱਛਦੇ ਆਂ।
ਆਹ ਫੋਰਡ ਟਰੈਕਟਰ ਦੀ ਮਾਲਕਣ।
ਸਤਿ ਸ਼੍ਰੀ ਅਕਾਲ ਬਾਈ ਜੀ। ਪਿੰਡ ਕਿਹੜਾ ਜੀ ਆਪਣਾ? ਠੀਕ ਆ, ਜ਼ਿਲ੍ਹੇ ਕਿਹੜੇ ਚ ਰਹਿ ਗਿਆ ਇਹ? ਲੁਧਿਆਣੇ ਜ਼ਿਲ੍ਹੇ ਚ। ਚੱਕ ਲਿਆ ਫੋਰਡ ਫਿਰ, ਪਹਿਲਾ ਨੰਬਰ ਲੈ ਗਏ ਮੁੰਡੇ। ਕਿੰਨਾ ਦੁੱਧ ਦੇਤਾ ਜੀ ਇਹਨੇ?
ਇਹਨੇ 19 850 ਦਿੱਤਾ ਜੀ।
19 ਕਿਲੋ 850 ਗ੍ਰਾਮ। ਠੀਕ ਆ, ਵੱਡੀਆਂ ਮੱਝਾਂ 'ਚ ਹੀ ਸੀ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਫੋਰਡ ਨੂੰ ਫਿਰ ਬਾਈ ਮੂੰਹ ਮਾਂ ਮਿੱਠਾ ਕਰਾਏਗਾ ਹੁਣ ਸਾਰਿਆਂ ਦਾ?
ਹਾਂ, ਬਿਲਕੁਲ ਕਰਾਵਾਂਗੇ।
ਚਲਾ ਕੇ ਕਿਹੜਾ ਲੈ ਗਏ ਉਹ ਤੁਹਾਡੇ ਚੋਂ?
ਇਹ ਆਪਣੇ ਸਾਰੇ ਵਰੇ ਨੇ।
ਠੀਕ ਆ, ਬਾਈ ਵਰਗੇ ਨਾਲ ਬੈਠੇ ਆ, ਸਾਰੀ ਟੀਮ ਆ ਯਾਰ, ਸਾਰਿਆਂ ਨੇ ਮਿਲ ਕੇ ਇੱਕ ਮੱਝ ਤੇ ਜਦੋਂ ਮਿਹਨਤ ਕਰੀ ਆ ਨਾ ਬੰਦਿਆਂ ਨੇ, ਜਮਾਂ ਨਜ਼ਾਰਾ ਆ ਗਿਆ, ਬੱਲੇ ਬੱਲੇ ਕਰਾਤੀ। ਕਿਹੜੇ ਦੀ ਆ ਬਾਈ, ਪਤਾ ਇਹ
ਹਾਂਜੀ ਹਾਂਜੀ ਵੀਰੇ, ਇਹ ਨਿੱਕੇ ਬੱਲੂ ਦੀ ਹੈ ਵੀਰੇ।
ਕਿਹੜੇ ਦੀ? ਨਿੱਕਾ।
ਨਾਭੇ ਵਾਲੇ ਯੂਨੀਵਰਸਿਟੀ
ਯੂਨੀਵਰਸਿਟੀ ਦੀ ਆ, ਸਰਕਾਰੀ ਸੀਮਨ ਦੀ ਆ। ਠੀਕ ਆ, ਠੀਕ ਆ। ਆਹ ਦੇਖੋ ਵੀਰੇ, ਪਹਿਲਾ ਨੰਬਰ ਕੱਢਿਆ ਇਹਨੇ, 19 ਕਿਲੋ ਕਿਹਾ ਸੀ ਨਾ, 19 ਕਿਲੋ 850 ਗ੍ਰਾਮ। ਠੀਕ ਆ ਵੀਰੇ, ਠੀਕ ਆ। ਆਹ ਦੇਖੋ ਬਾਈ।
ਬਾਕੀ ਆਪਣਾ ਫੌਜੀ ਡਿਟੇਲ ਲਈ ਜਾਂਦਾ ਭਰਾ ਸਾਰੀ।
ਬਹੁਤ ਬਹੁਤ ਮੁਬਾਰਕਾਂ।
ਫੋਰਡ ਜਿੱਤਿਆ ਸੱਜਣੋ, ਮਿਹਨਤ ਕਰਿਓ, ਇੱਥੇ ਆ ਕੇ ਨਾ ਦੇਖਿਆ ਕਰੋ ਚੀਜ਼ਾਂ।
ਪਹਿਲੀ ਵਾਰੀ ਆਈ ਸੀ ਕਿ ਮੇਲੇ ਪਹਿਲਾਂ ਵੀ ਲੜੇ ਆ?
ਨਹੀਂ,
ਪਹਿਲੀ ਜਮਾ ਪਹਿਲੀ ਵਾਰ, ਪਹਿਲੀ ਵਾਰ ਤੇ ਪਹਿਲੇ ਹੀ ਨੰਬਰ। ਬਾਬਾ ਮਿਹਨਤਾਂ ਨੂੰ ਸਲਾਮਾਂ ਭਰਾਵੋ, ਵਾਹਿਗੁਰੂ ਹਰੇਕ ਦੇ ਘਰੇ ਇਹੋ ਜਿਹੀਆਂ ਬਰੀਡਾਂ ਪੈਦਾ ਕਰੇ। ਬੱਚਾ ਕੀ ਹੈ ਥੱਲੇ ਹੁਣ? ਕੱਟਾ ਹੈਗਾ ਹਨਾ। ਚੱਲ ਕੋਈ ਨਹੀਂ, ਆਪਣਾ ਤਾਂ ਕੱਟਾ ਵੀ ਹੀਰੋ ਹੀ ਆ ਹੁਣ। ਦੁੱਧ ਇੰਨਾ ਕੱਢਣਾ ਬਹੁਤ ਔਖਾ।
ਦਿਖਾ ਦਿੰਦੇ ਆ ਜਿਹਨੇ ਦੁੱਧ ਮੁਕਾਬਲੇ 'ਚ ਫੋਰਡ ਜਿੱਤਿਆ। ਹਵਾਨਾ ਚੈੱਕ ਕਰ ਲਓ, ਬਰੀਕੀਆਂ ਦੇਖ ਲਓ ਸੱਜਣੋ। ਆਹ ਖੜਿਆ ਭਰਾ ਆਪਣੇ ਲੁਧਿਆਣੇ ਜ਼ਿਲ੍ਹੇ ਚੋਂ ਆਏ ਆ।
ਆਹ ਲੈ ਗਏ ਬਾਈ ਜਿੱਤ ਕੇ ਫੋਰਡ ਟਰੈਕਟਰ ਵੀਰੇ। ਨੀਲੀ ਰਾਵੀ ਚ 19 ਕਿਲੋ 850 ਗ੍ਰਾਮ ਦੁੱਧ ਕੱਢਿਆ ਮੱਝ ਨੇ। ਬਾਈ ਕਹਿੰਦੇ ਪਹਿਲੀ ਵਾਰ ਮੇਲੇ ਤੇ ਆਏ ਸੀ ਤੇ ਪਹਿਲੇ ਹੀ ਫੋਰਡ ਟਰੈਕਟਰ ਤੇ ਪਹਿਲੇ
ਇਹਨੇ ਜਿੱਤਿਆ ਮੇਲੇ ਤੇ ਫੋਰਡ।
ਆਹ ਲੈ ਗਏ ਬਾਈ ਫੋਰਡ ਲੁਧਿਆਣੇ ਵਾਲੇ, ਨੀਲੀ ਰਾਵੀ ਚੋਂ ਆਹ ਲੈ ਗਏ ਫੋਰਡ ਲੁਧਿਆਣੇ ਵਾਲੇ ਧਨੌਲੇ ਮੇਲੇ ਤੋਂ। ਆਹ ਖੜੀ ਆ ਬਾਈ, 19 ਲੀਟਰ 850 ਗ੍ਰਾਮ ਦੁੱਧ ਕੱਢਿਆ ਗਾ। ਉਹ ਖੜਾ ਮੁੰਡਾ ਜਿਹਨੇ ਫੋਰਡ ਜਿੱਤਿਆ ਨਾਲ ਖੜੇ ਨਾ, ਚੈੱਕ ਕਰ ਸਕਦੇ ਹੋ, ਨੈਕ ਬੁੱਲ ਦੀ ਆ ਗਈ, ਮਾਰ ਰੱਖੀ ਆ, ਧਨੌਲੇ ਬੀਐਫ ਇਹਨੇ ਜਿੱਤਿਆ ਫੋਰਡ। ਪਿੱਠ ਪੁੜਾ ਲੈਗ ਸਕੋਰ ਤੇ ਚੈੱਕ ਕਰ ਲਓ ਬਰੀਕੀਆਂ ਸੱਜਣੋ, ਬਹੁਤ ਸੋਹਣਾ ਨਾ ਗਿਆ। ਬਾਕੀ ਸਾਡੇ ਵੱਲੋਂ ਬਾਈਆਂ ਨੂੰ ਵਧਾਈਆਂ।
ਚਾਚਾ ਭਤੀਜਾ ਖੜੇ ਹੋ ਤੁਸੀਂ? ਆ ਚਾਚਾ ਭਤੀਜਾ ਲੈ ਗਏ ਮੱਲੋ ਟਰੈਕਟਰ ਜਿੱਤ ਕੇ, ਫੋਰਡ ਜਿੱਤ ਕੇ ਲੈ ਗਏ। ਚਾਚਾ ਭਤੀਜਾ ਆਏ ਸੀ ਮੇਲੇ ਤੇ, ਕਹਿੰਦਾ ਪਹਿਲੀ ਵਾਰ ਆਏ ਤੇ ਪਹਿਲੀ ਵਾਰ ਹੀ ਫੋਰਡ ਨੂੰ ਹੱਥ। ਬੰਦਿਆਂ ਨੇ ਨੀਲੀ ਰਾਵੀ ਮੱਝ ਲਿਆਏ ਸੀ, 19 ਕਿਲੋ 850 ਗ੍ਰਾਮ ਦੇ ਕੇ ਇਹਨੇ ਦੁੱਧ ਵੀਰੇ ਪਹਿਲਾ ਸਥਾਨ ਚੱਕ ਲਿਆ। ਵੱਡੀਆਂ ਮੱਝਾਂ ਦਾ ਮੁਕਾਬਲਾ ਸੀ, ਸਰਕਾਰੀ ਸੀਮਨ ਦੀ ਆ ਤੇ ਬੰਦੇ ਹੁਣ ਫੋਰਡ ਤੇ ਜਾਣਗੇ। ਪਹਿਲੀ ਵਾਰ ਆਏ ਚਾਚੇ ਭਤੀਜੇ ਦਾ ਦੇਸ਼। ਆਹਾ,
ਲੋ ਜੀ, ਬਾਈਆਂ ਨੂੰ ਬਹੁਤ ਬਹੁਤ ਵਧਾਈ ਜਿਨ੍ਹਾਂ ਦੀ ਝੋਟੀ ਬਰੀਡ ਵਿੱਚ ਸੈਕਿੰਡ ਆਈ।
ਲੱਡੂ ਲੁੱਡੂ ਖਵਾਓ ਬਾਈ ਹੁਣ। ਹੈਲੋ।
ਤੇ ਹੁਣ ਇਹ ਝੋਟੀ ਨੂੰ ਦੂਜਾ ਨੰਬਰ ਕਿਉਂ ਮਿਲਿਆ?